ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡਾ ਭਰਾ ਬਲਜੀਤ ਸਿੰਘ ਭਰਾ ਸਾਡਾ ਪਹੁੰਚਿਆ। ਸੇਵਾਵਾਂ ਜਿਹੜੀਆਂ ਇੱਕ ਅਲੱਗ ਸੇਵਾ ਹੈ ਵੀ ਜਿਹੜੇ ਜ਼ਿਮੀਂਦਾਰਾਂ ਦੇ ਸਟਾਰਟਰ ਜਿਵੇਂ ਇਹ ਖਰਾਬ ਹੋਇਆ, ਜਿਵੇਂ ਮਿੱਟੀ ਪੈ ਗਈ, ਖੋਲ੍ਹਣ ਦਾ ਟਾਈਮ ਨਹੀਂ ਮਿਲਿਆ, ਆਹ ਦੇਖ ਸਕਦੇ ਆ, ਖੋਲ੍ਹਣ ਦਾ ਟਾਈਮ ਨਹੀਂ ਮਿਲਿਆ, ਅਤੇ ਇਹਨਾਂ ਦੀ ਸੇਵਾ ਜਿਵੇਂ ਜਿਹੜੇ ਤਾਂ ਰਿਪੇਅਰ ਹੋਣੇ ਵਾਲੇ ਆ ਉਹ ਭਰਾ ਸਾਡਾ ਰਿਪੇਅਰ ਕਰ ਰਿਹਾ, ਅਤੇ ਜਿਹੜੇ ਨਹੀਂ ਰਿਪੇਅਰ ਵਾਲੇ ਉਹਨਾਂ ਨੂੰ ਨਵੇਂ ਸੈੱਟ ਦੇਵਾਂਗੇ, ਉਹਨਾਂ ਨੂੰ ਨਵੇਂ ਲੈ ਕੇ ਦੇਵਾਂਗੇ। ਅਤੇ ਦੇਖਦੇ ਹਾਂ ਕਿੰਨੇ ਕੁ। ਜਿਵੇਂ ਬਲਜੀਤ ਆ ਮੇਰਾ ਭਰਾ, ਇਹ ਤਾਂ ਬਿਲਕੁਲ ਹੀ ਖਰਾਬ ਆ।
ਹਾਂਜੀ, ਜਿਹੜੇ ਜਿਹੜੇ ਜ਼ਿਆਦਾ ਗਾਰੇ 'ਚ ਮਨਜੋਤ ਸਿੰਘ ਜੀ ਡੁੱਬ ਗਿਆ ਨਾ ਜੀ, ਉਹ ਗਾਰੇ ਨਾਲ ਭਰ ਗਿਆ ਵਿੱਚੋਂ, ਖਰਾਬ ਹੋ ਗਿਆ ਜੀ, ਜੰਗਾਲ ਪੈ ਗਿਆ ਇਹਦੇ ਵਿੱਚ ਨਾ।
ਹੂੰ ਖਰਾਬ ਹੋ ਗਿਆ।
ਜਿਹੜੀ ਮੈਗਨੇਟ ਕੋਇਲ ਹੁੰਦੀ ਇਹ 'ਚ ਪਾਣੀ ਪੈ ਜਾਂਦਾ, ਇਹ ਵੀ ਖਰਾਬ ਹੋ ਜਾਂਦੀ ਹੈ ਜੀ।
ਹਾਂ,
ਜਿਹੜੇ ਤੇਲ ਵਾਲੇ ਸਟਾਰਟਰ ਆ ਜਿਵੇਂ, ਉਹ ਗਾਰੇ ਨਾਲ ਭਰ ਗਏ ਵਿੱਚੋਂ, ਉਹ ਵੀ ਨਹੀਂ ਸਹੀ ਹੋਣੇ ਜੀ।
ਉਹ ਵੀ ਨਹੀਂ ਸੀ।
ਉਹ ਫਿਰ ਸੰਸਥਾ ਦੇ ਵੱਲੋਂ ਜਿੱਦਾਂ ਨਵੇਂ ਦੇ ਦਾਂਗੇ ਕੁਛ। ਅਸੀਂ ਵੀਰ ਭਰਾ ਉਪਰਾਲਾ ਕਰਦਾ, ਮੁੰਡਾ ਆਇਆ ਹੈਗਾ ਭੁੰਗਰਨੀ ਤੋਂ, ਇਹ ਆਪਣਾ ਮਿੱਤਰ ਹੀ ਆ, ਇਹ ਮੁੰਡਾ ਮੇਰੇ ਨਾਲੋਂ ਆਇਆ ਬਾਘੇ ਪੁਰਾਣੇ ਤੋਂ।
ਹਾਂਜੀ ਹਾਂਜੀ, ਅੱਛਾ
ਜਿਹੜੇ ਰਿਪੇਅਰ ਕਰਨ ਵਾਲੇ ਉਹ ਅਸੀਂ ਰਿਪੇਅਰ ਕਰਾਂਗੇ ਜੀ, ਅਤੇ ਕੁਛ ਕੁ ਅਸੀਂ ਲਿਆਏ ਆ ਪੀਸ, ਉਹ ਤੁਹਾਨੂੰ ਅੱਜ ਦੇ ਕੇ ਜਾਵਾਂਗੇ।
ਅੱਛਾ ਜੀ, ਹਾਂ ਠੀਕ ਹੈ।
ਕੁਛ ਕੁ ਜਿਹੜੇ ਬਾਕੀ ਹੋਏ ਉਹ ਤੁਸੀਂ ਸੰਸਥਾ ਵੱਲੋਂ ਦੇਖ ਲਿਓ, ਜਿੱਦਾਂ ਵੀ ਤੁਹਾਨੂੰ ਸਹੀ ਲੱਗਾ।
ਮੈਨੂੰ ਲੱਗਦਾ ਬਾਰਾਂ ਪੰਦਰਾਂ ਤੁਸੀਂ ਆਪ ਹੀ ਲੈ ਆਏ ਸਾਂ, ਹਨਾ? ਲੈ ਪੰਦਰਾਂ ਪੀਸ ਨਵੇਂ ਜਿਹੜੇ ਸਟਾਰਟਰ ਉਹ ਭਰਾ ਸਾਡਾ ਅੱਜ ਲੈ ਕੇ ਪਹੁੰਚੇ ਆ।
ਪੰਦਰਾਂ ਪੀਸ ਅਸੀਂ ਲਿਆਏ ਆ ਅੱਜ, ਹਾਂਜੀ, ਨਵੇਂ ਲਿਆਏ ਆ।
ਵਧੀਆ ਕੁਆਲਿਟੀ ਵਾਲੇ ਆ ਉਹ, ਵਧੀਆ ਜਿਵੇਂ ਵਧੀਆ
ਉਹ ਤਾਂ ਬਹੁਤ ਵਧੀਆ ਜੀ, ਜ਼ਿਆਦਾ ਜੀ। ਹਾਂ, ਇਹਨਾਂ ਦੇ ਮੋਟਰਾਂ ਛੋਟੀਆਂ ਹੀ ਆ ਖੈਰ ਉਹ ਜ਼ਿਆਦਾ।
ਹਾਂ, ਅੱਛਾ, ਆਪਣੇ ਤਾਂ ਬੜੇ ਬੜੀਆਂ ਮੋਟਰਾਂ ਵਾਲੇ ਆ।
ਹੁਣ ਜਿਵੇਂ ਬਣਨ ਲੈ ਹੀ ਨਹੀਂ ਗਾ ਜੀ। ਦੇਖੋ ਆ ਨਾ ਗਾਰੇ ਨਾਲ ਹੀ ਭਰ ਗਿਆ ਸਾਰੇ ਦਾ ਸਾਰਾ, ਇਹ ਗਲ ਗਏ ਵਿੱਚੋਂ।
ਹਾਂ, ਗਲ ਗਏ ਆ ਇਹ, ਮਤਲਬ ਇਹ ਨਹੀਂ ਚੱਲਣੇ ਯੋਗ ਨਹੀਂ ਹੈਗਾ।
ਹਾਂਜੀ ਆ ਹਾਂਜੀ, ਕਿਉਂਕਿ ਵਾਰ-ਵਾਰ ਫਿਰ ਜੇ ਇਹਨੂੰ ਉਹ ਜਿਹਾ ਕਰ ਵੀ ਦਿੱਤਾ, ਇਹ ਮੋਟਰ ਦੇ ਪੈਸੇ ਜ਼ਿਆਦਾ ਲੱਗ ਜਾਂਦੇ ਆ ਜੀ, ਮੋਟਰਾਂ ਸੜੀ ਜਾਂਦੀਆਂ ਵਾਰ-ਵਾਰ।
ਹਾਂ ਜੀ, ਮੈਨੂੰ ਗੱਲ ਹੂੰ ਹਾਂ, ਮੋਟਰ ਸੜੀਆਂ ਜਾਂਦੀਆਂ।
ਹਾਂਜੀ ਹਾਂਜੀ
ਇਹ ਫਿਰ ਨਵਾਂ ਆਪਾਂ ਇਹਨੂੰ ਨਵਾਂ ਦੇਵਾਂਗੇ ਬਾਈ ਨੂੰ, ਹਨਾ। ਹਾਂ ਬਿਲਕੁਲ
ਹਾਂ, ਇੱਕ ਇਹਨੂੰ ਪੀਸ ਜਿਹੜੇ ਜਿਹੜੇ ਪੀਸ ਹੈਗੇ ਤੁਸੀਂ ਉਹ ਦੇਖ ਲਓ ਕਿੱਦਾਂ ਲਿਖ ਕੇ ਜਾਂ ਹਿਸਾਬ ਕਿਤਾਬ ਕਰਨਾ।
ਬਿਲਕੁਲ ਬਿਲਕੁਲ, ਉਹਨਾਂ ਨੂੰ ਲੌਸਮੈਂਟ ਕਰਵਾਤੀ ਆਪਾਂ ਪਿੰਡ ਦੇ ਵਿੱਚ, ਤੇ ਜਿਹੜੇ ਜਿਹੜੇ ਆਉਂਦੇ ਰਹਿਣਗੇ, ਜਿਹੜੇ ਜਿਹੜੇ ਤਾਂ ਰਿਪੇਅਰ ਹੋਣੇ ਵਾਲੇ।
ਹਾਂਜੀ, ਜਿਵੇਂ ਜਿਵੇਂ ਆਹ ਸਟਾਰਟਰ ਪੂਰਾ ਵਧੀਆ ਸੀਗਾ ਜੀ, ਸਾਫ਼ ਕਰਨ ਲਾਇਕ ਸੀਗਾ, ਇਹਨੂੰ ਹੁਣ ਐਨ ਏ ਵਨ ਕੰਡੀਸ਼ਨ ਹੋ ਜਾਣਾ, ਇਹ ਨਵੇਂ ਵਰਗਾ ਹੀ ਹੋ ਜਾਣਾ, ਉਵੇਂ ਹੀ ਚੱਲੂਗਾ।
ਅੱਛਾ ਅੱਛਾ, ਅਰੇ ਨਵੇਂ ਵਰਗਾ।
ਹਾਂਜੀ, ਇਹਦੀ ਬਹੁਤ ਲਾਈਫ ਆ, ਇਹਨੇ ਦਸ ਪੰਦਰਾਂ ਸਾਲ ਚੱਲ ਜਾਣਾ ਜੇ ਵਧੀਆ ਮੁੜ ਕੇ।
ਹਾਂ, ਅੱਛਾ,
ਇੱਕ ਥੋੜ੍ਹਾ ਜਿਹਾ ਮੈਂ ਅਪੀਲ ਕਰੂੰਗਾ ਇਹ ਏਰੀਏ ਦੇ ਲੋਕਾਂ ਨੂੰ ਕਿ ਜਿਹੜੇ ਆਪਣੇ ਇਹਨਾਂ ਨੇ ਖੁੱਡੇ ਪਾਇਓ ਨਾ, ਉਹ ਬਹੁਤ ਛੋਟੇ ਪਾਇਓ।
ਹਾਂ ਹੂੰ ਹਾਂ, ਖੁੱਡੇ, ਹਾਂ ਬਿਲਕੁਲ, ਨਿੱਕੇ ਨਿੱਕੇ ਖੁੱਡੇ।
ਤੁਸੀਂ ਦੇਖੇ ਹੋਣੇ ਖੇਤਾਂ ਦੇ ਵਿੱਚ ਨਾ ਇੰਨੇ ਨੇ। ਹਾਂ ਯਾਰ, ਖੁੱਡਾ ਉੱਚਾ ਲੈ ਜਾਓ, ਖੁੱਲ੍ਹਾ ਚਲੋ ਨਹੀਂ ਪਾਉਣਾ ਨਾ ਪਾਓ, ਠੀਕ ਆ।
ਹਾਂ
ਉਹਦੀ ਹਾਈਟ ਜਿਹੜੀ ਆ ਛੇ ਸੱਤ ਫੁੱਟ ਲੈ ਜਾਓ। ਇੱਕ ਤਾਂ ਉਹਦੇ 'ਚ ਕੰਮ ਕਰਨਾ ਬਹੁਤ ਸੌਖਾ। ਜਿਵੇਂ ਹੁਣ ਇਹਦੇ ਵਿੱਚ ਬਹਿ ਕੇ ਮੰਨ ਕੇ ਚਲੋ ਸਟਾਰਟਰ ਕੋਈ ਸੱਪ ਸਪੋਲੀਆ ਵੀ ਬੈਠਾ ਹੋ ਸਕਦਾ ਖੁੱਡੇ ਦੇ ਵਿੱਚ, ਠੀਕ ਹੈ ਜੀ।
ਹਾਂ ਹਾਂ, ਖੁੱਡੇ ਦੇ ਵਿੱਚ ਬੈਠਾ ਹੋ ਸਕਦਾ।
ਕੋਈ ਹਾਂ ਹੱਥ ਲਾਉਣ ਲੱਗੇ ਕੋਈ ਤਾਰ ਨੂੰ ਹੱਥ ਲੱਗ ਸਕਦਾ, ਹੋਰ ਕੋਈ ਹਾਦਸਾ ਹੋ ਸਕਦਾ ਆ, ਠੀਕ ਹੈ ਜੀ।
ਹੂੰ
ਸਟਾਰਟਰ ਉੱਚੇ ਕਰਕੇ ਲਾਓ, ਸਟਾਰਟਰ ਮੇਨ ਜਾਨ ਆ ਮੋਟਰ ਦੀ।
ਬਿਲਕੁਲ, ਜਾਨ ਜਾਨ ਇਹ ਇਹਦੇ ਸਿਰ ਤੇ ਚੱਲ।
ਤੇ ਜੇ ਤੁਸੀਂ ਸਾਂਭ ਲਿਆ। ਹਾਂ, ਹੁਣ ਇੱਕ ਵੀਰ ਆਇਆ ਇੱਥੇ, ਪਤਾ ਨਹੀਂ ਕਿੱਥੇ ਚਲ ਗਿਆ, ਕਹਿੰਦਾ ਮੋਟਰ ਹੀ ਛੇ ਸੱਤ ਵਾਰੀ ਸੜ ਗਈ ਯਾਰ, ਕਹਿੰਦਾ ਉਹ ਉਹਦਾ ਹੈਗਾ ਸਟਾਰਟਰ ਖਰਾਬ ਆ।
ਹੂੰ ਹਾਂ, ਤਾਂ ਫਿਰ ਉਹ ਸਟਾਰਟਰ ਦੇ ਗਏ। ਹਾਂ ਬਿਲਕੁਲ।
ਹਾਂ, ਤੇ ਇਸ ਕਰਕੇ
ਤੇ ਆ ਮੇਰਾ ਵੀਰ ਆਇਆ ਸਟਾਰਟਰ ਲੈ ਕੇ। ਇਹ ਵਾਕਈ ਖੁੱਡੇ ਤੁਹਾਡੇ ਨੀਵੇਂ ਆ?
ਨਹੀਂ ਨਹੀਂ, ਸਾਡੇ ਤਾਂ ਕੋਠੀ 'ਚ ਸੀਗਾ ਜੀ।
ਇਹ ਕੋਠੇ 'ਚ ਖਰਾਬ ਆ, ਕੋਠੇ 'ਚ ਪਾਣੀ ਵੜ ਗਿਆ
ਹਾਂਜੀ, ਕੋਠੀਆਂ ਉਹ 'ਚ ਪਾਣੀ ਵੜ ਗਿਆ ਜੀ ਉਹਦੇ।
ਪਾਣੀ ਚੜ ਗਿਆ ਬਹੁਤ ਮਨਜੋਤ, ਪਾਣੀ ਬਹੁਤ ਮੈਂ ਦੇਖਿਆ ਕਈ ਥਾਵਾਂ ਤੇ ਹਜੇ ਤੱਕ ਤਾਂ
ਸਾਰੇ ਕੋਠੇ ਪਾਣੀ। ਐਤਕੀ ਪਾਣੀ
ਪਾਣੀ ਬਹੁਤ ਸੀ ਨਾ ਹੈਗਾ।
ਹਜੇ ਤੱਕ ਵੀ ਵਾਹਣ ਭਰੇ ਖੜੇ ਆ।
ਐਤਕੀ ਪਾਣੀ ਦਾ ਬਹੁਤ ਜ਼ਿਆਦਾ, ਉੱਨੀ ਨੌ ਵੀ ਤੇ ਤੇਈ ਨੌ ਵੀ ਪਾਣੀ ਜ਼ਿਆਦਾ ਹੈ, ਜ਼ਿਆਦਾ ਪਾਣੀ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਤੇਈ ਨਾਲੋਂ ਵੀ ਜ਼ਿਆਦਾ ਸੀਗਾ ਪਾਣੀ।
ਤੇ ਇਹ ਵਾਕਿਆ ਹੀ ਹੈ ਨਾ, ਬੜਾ ਔਖਾ ਯਾਰ ਹਨਾ, ਨਿੱਕਾ
ਬਹੁਤ ਯਾਰ ਹਨਾ, ਜਿਹੜੇ ਵਾਹਣ ਹਜੇ ਤੱਕ ਕੁਛ ਵਾਹਣ ਵਿੱਚ ਇਹੋ ਜਿਹੇ ਆ ਜਿਨ੍ਹਾਂ ਦੇ ਮਤਲਬ ਕਿ ਬੀਜ ਹੋਣ ਦੇ ਆਸਾਰ ਨਹੀਂ ਗੇ, ਕੋਈ ਆਸਾਰ ਨਹੀਂ ਹੈਗਾ ਹਜੇ ਤੱਕ ਵੀ ਬੀਜ ਹੋ ਜਾਊਗਾ।
ਅਸਾਰ ਨਹੀਂ ਹੈਗੇ। ਹੁਣ ਆਪਾਂ ਇਹ ਸਾਰਾ ਆਪਾਂ ਬੀਜ ਕੇ ਦੇਣਾ ਇਹਨਾਂ ਨੂੰ, ਸਾਰਾ ਕੁਝ ਕਰਨਾ ਹਨਾ।
ਪਾਣੀ ਨਿਕਲਣ ਨੂੰ ਥਾਂ ਹੀ ਹੈ ਨੀਗਾ। ਹਾਂਜੀ ਹਾਂਜੀ, ਹੁਣ ਪਾਣੀ ਕਿੱਧਰੋਂ ਨਿਕਲੇ ਯਾਰ, ਪਾਣੀ ਪਾਣੀ ਨਿਕਲਣ ਨੂੰ ਥਾਂ ਹੈ ਨਹੀਂਗਾ।
ਤੇ ਆ ਸਟਾ ਨਾ ਨਾ ਬਿਲਕੁਲ, ਪਾਣੀ ਹੁਣ ਕਈਆਂ ਦੀ ਜਿਨ੍ਹਾਂ ਚੋਂ ਪਾਣੀ ਨਿਕਲਣਾ ਹੀ ਨਹੀਂ ਹੈਗਾ।
ਜਿਹੜੇ ਨੀਵੇਂ ਵਾਹਣ ਆ, ਹਾਂ,
ਹੁਣ ਜਿਨ੍ਹਾਂ ਦੇ ਆਪਾਂ ਪੱਖੇ ਲਾਏ ਆ ਉਹਦੇ ਚ ਨਿਕਲੀ ਜਾਊਗਾ, ਕੱਢ ਰਹੇ ਆ ਜ਼ਿਆਦਾ ਲਿਫਾਫਾ ਆਪਾਂ ਦਰਿਆ ਦੇ ਨੇੜੇ ਨੇੜੇ, ਇਹ ਕਿੱਥੇ ਨਿਕਲਣਾ ਇਹਨੇ ਇਹਨਾਂ ਪਾਣੀ ਸੇਮ ਵੀ ਤਾਂ ਆਈ, ਉਹ ਤਿੰਨ ਤਿੰਨ ਫੁੱਟ ਤੇ ਸੇਮ ਨਾ ਪੀਂਦੇ।
ਚਲੋ ਦਰਿਆ ਦੇ ਨੇੜੇ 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 ਨਿਕਲ ਜੂਗਾ। ਜਿਹੜਾ ਹੁਣ ਆਹ ਪਿੰਡ ਦੇ ਵਾਲਾ ਜਿਹੜਾ ਏਰੀਆ ਡੁੱਬਿਆ ਹੋਵੇ, ਇਹ ਕਿੱਧਰ ਨੂੰ ਪਾਣੀ ਕੱਢਣਾ ਬਹੁਤ ਔਖਾ ਜੀ। ਸੇਮ ਤਾਂ ਹੀ ਉਹ ਪਾਣੀ ਵਾਹਣ ਪੀਂਦੇ ਨੀ ਗੇ ਜੀ।
ਤੇ ਉਹਨਾਂ ਨੂੰ ਆਪਾਂ ਚਲੋ ਜਿੱਦਾਂ ਬਲਜੀਤ ਮਦਦ ਕਰਾਂਗੇ ਉਹਨਾਂ ਦੀ, ਜਿੱਦਾਂ ਵੀ ਹੋਊਗੀ ਮਦਦ
ਹਾਂ, ਕਿਸੇ ਨਾ ਕਿਸੇ ਤਰੀਕੇ ਚਲੋ
ਦੂਜੀ ਹੈਗੀ ਆ।
ਉਹਨਾਂ ਦੀ, ਉਸ ਹਿਸਾਬ ਨਾਲ ਮਦਦ ਕਰਾਂਗੇ।
ਜਿੰਨਾ ਹੋ ਸਕਦਾ ਆਪਾਂ। ਹਾਂਜੀ
ਆ ਰਿਹਾ ਸਟਾਰਟਰ, ਇੱਕ ਵਾਰੀ ਅਲੌਸਮੈਂਟ ਮੇਰਾ ਵੀਰ ਹੋਰ ਕਰਵਾ ਦਿਓ, ਇੱਕ ਵਾਰੀ ਫਿਰ ਅਲੌਸਮੈਂਟ ਕਰਵਾ ਦਿਓ। ਤੇ ਇੱਕ ਆਪਾਂ ਜਿਹੜੀਆਂ ਖੂਹੀਆਂ ਦੇ ਵਿੱਚ ਮੋਨੋ ਬਲੈਕ ਜ਼ਿਆਦੀਆਂ ਮੋਟਰਾਂ ਪਾਣੀ ਭਰਿਆ ਪਿਆ, ਉਹਨਾਂ ਦਾ ਕੀ ਕਰਾਂਗੇ ਆਪਾਂ?
ਹਾਂਜੀ, ਉਹ ਨਾ ਬਹੁਤ ਵੱਡੀ ਸਮੱਸਿਆ ਹੈ। ਜਿਵੇਂ ਉਹ ਨਾ ਖੂਹੀ ਦੇ ਵਿੱਚ ਜਿਹੜੀ ਮੋਨੋਬਲਾਕ ਵਿੱਚ ਹੀ ਰਹਿ ਗਈ, ਕਈਆਂ ਵੀਰਾਂ ਤਾਂ ਮੋਟਰਾਂ ਖੋਲ੍ਹ ਲਈਆਂ, ਉਹਨਾਂ ਦੇ ਰਹਿ ਗਏ ਫੈਕਸ ਵਾਲ ਥੱਲੇ।
ਹੂੰ ਹੂੰ ਨਾ
ਫੈਕਸ ਵਾਲ ਦੇ ਉੱਤੇ ਨਾ ਇਹਨਾਂ ਨੂੰ ਇੱਕ ਐਕਸਟੈਂਸ਼ਨ ਪਾਈਪ ਬਣਾਉਣੀ ਪੈਣੀ ਆ, ਮਤਲਬ ਕਿ ਦੋਨੇ ਪਾਸੇ ਪਲੇਟਾਂ ਹੋਣ, ਠੀਕ ਹੈ ਜੀ।
ਹੂੰ ਹੂੰ
ਉਹ ਹੇਠਲੀ ਪਲੇਟ ਨਾਲ ਕੱਸ ਕੇ ਮੋਟਰ ਜਿਹੜੀ ਉੱਪਰ ਬਿਲਕੁਲ ਉੱਪਰ ਕੱਸਣੀ ਪਊਗੀ। ਜ਼ਮੀਨ ਨਾਲ ਭਾਵੇਂ ਦੋ ਫੁੱਟ ਉੱਚੀ ਲਾ ਦਿਓ ਮੋਟਰ, ਠੀਕ ਹੈ ਜੀ, ਜ਼ਮੀਨ ਨਾਲੋਂ ਵੀ ਉੱਚੀ ਕਰਕੇ ਮੋਟਰ ਰੱਖ ਦੋਗੇ ਤਾਂ ਵੀ ਤੁਹਾਡੇ ਵਧੀਆ ਚੱਲੂਗੀ।
ਹੂੰ ਹਾਂ
ਪਰ ਜਿਹੜੀਆਂ ਮੋਟਰਾਂ ਵਿੱਚ ਰਹਿ ਗਈਆਂ ਹੁਣ, ਉਹਦੇ ਬਾਰੇ ਅਸੀਂ ਦੇਖਦੇ ਹਾਂ, ਕਿਉਂਕਿ ਡਿਸਕਸ ਕਰਦੇ ਹਾਂ, ਜਾਂ ਤਾਂ ਮੋਟਰ ਨੂੰ ਖਿੱਚ ਕੇ ਤੋੜਨਾ ਪਊਗਾ ਬੋਰ ਦੇ ਨਾਲੋਂ, ਬੋਰ ਦੇ ਨਾਲੋਂ ਤੋੜ ਕੇ ਉਹਦੇ ਵਿੱਚ ਬੋਰ ਦੇ ਵਿੱਚ ਪੈਪ ਪੈਂਦਾ ਕਰਕੇ।
ਹੂੰ ਹੂੰ ਹਾਂ ਹੂੰ
ਤੇ ਜਿਨ੍ਹਾਂ ਦਾ ਨਿਰਭਰ ਹੈਗਾ ਜੀ ਉਹ ਖੂਹੀ ਵਾਲੀਆਂ ਮੋਟਰਾਂ ਤੇ ਆ, ਉਹਨਾਂ ਨੂੰ ਤਾਂ ਹੋਊਗਾ ਬਹੁਤ ਕਠਿਨਾਈ।
ਹੂੰ ਹੂੰ ਹੁਣੇ ਬਣਾ
ਪਾਣੀ ਕਣਕ ਕਣਕ ਨੂੰ ਤਾਂ ਪਾਣੀ ਲਾਉਣਾ ਹੀ ਪੈਣਾ ਹੈ ਨਾ ਜੀ, ਤੇ ਉਹਨਾਂ ਨੂੰ ਕਣਕ ਨੂੰ ਪਾਣੀ ਲਾਉਣ ਦੀ ਬਹੁਤ ਦਿੱਕਤ ਆਊਗੀ। ਜਿਨ੍ਹਾਂ ਦੇ ਚਲੋ ਹੈਗੀ ਨਾਲ ਸਮਰਸੀਬਲ, ਉਹ ਤਾਂ ਫਿਰ ਸਮਰਸੀਬਲ ਵਰਤ ਲੈਣਾ, ਉਹਨੂੰ ਛੇੜਨ ਹੀ ਨਾ।
ਜਵਾਤੀ ਬਲ ਛੇੜਨੀ
ਇੱਕ
ਕਣਕਾਂ ਵਾਲੀਆਂ ਨੂੰ ਔਖਾ
ਨਾ।
ਨੰਬਰ ਦੋ ਤੇ, ਹਾਂਜੀ, ਨੰਬਰ ਦੋ ਤੇ ਨਾ ਜੀ ਖੂਹੀਆਂ ਹੈ,
ਬਹੁਤ। ਕਣਕਾਂ ਜਿਹੜੀਆਂ ਖੂਹੀ ਵਾਲੀਆਂ ਨਾ, ਉਹ ਤਾਂ ਸਾਨੂੰ ਪਤਾ ਡੁੱਬੀਆਂ ਪਈਆਂ, ਪਤਾ ਨਹੀਂ ਅਜੇ ਮਹੀਨੇ ਨੂੰ ਨਿਕਲਣੀਆਂ।
ਖੂਹੀਆਂ ਤੁਹਾਡੀਆਂ ਹੈਗੀਆਂ ਵੀ ਕੱਚੀਆਂ ਹੈ ਜੀ, ਖੂਹੀਆਂ ਥੋੜੀਆਂ ਕੱਚੀਆਂ ਆ, ਕੱਚੀ ਖੂਹੀ ਬਹਿਣ ਦਾ ਵੀ ਡਰ ਬਹੁਤ ਹੁੰਦਾ ਜੀ।
ਜਿਹੜੇ ਵੀਰ ਜੀ ਖੂਹੀਆਂ ਵਾਲੇ ਆ ਨਾ, ਉਹ ਬੋਰ ਛੋਟੇ ਆ ਨਾ, ਉਹਨਾਂ ਦੀ ਮੱਛੀ ਪੈਣੀ ਨਹੀਂ।
ਮੱਛੀ ਪੈਣੀ ਵੀ ਨਹੀਂ ਫਿਰ ਉਹ
ਅੱਛਾ
ਉਹ ਬੋਰ ਹੀ ਪੰਜ ਪੰਜ ਦੇ, ਚਾਰ ਚਾਰ।
ਛੋਟੇ ਪੈਂਦੇ ਆ, ਪੈਣੀ ਨਹੀਂ ਮੋਟਰ।
ਆ ਚਾਰ ਚਾਰ ਇੰਚੀ ਦੇ ਬੋਰ ਆ, ਉਹਨਾਂ 'ਚ ਮੋਟਰ ਨਹੀਂ ਪੈਣੀ ਹੈਗੀ।
ਪਰ ਵੀ ਇਹ ਆ ਕਿ ਜ਼ੋਰ ਲਾ ਰਿਹਾ।
ਹਾਂਜੀ, ਉਹਨਾਂ ਦੇ ਉੱਤੇ ਉਹੀ ਮੋਟਰਾਂ ਚੱਲਣੀਆਂ ਮੋਨੋਬਲਾਕ, ਪਰ ਉੱਚੀਆਂ ਕਰਕੇ ਲਾਉਣੀਆਂ ਪੈਣੀਆਂ।
ਅਸੀਂ ਅੱਗੇ ਪਿਛਲੀ ਵਾਰ ਪਾਣੀ ਆਇਆ ਨਾ ਕਿ ਥੱਲੇ ਮੋਟਰ ਕੇ ਥੱਲੇ ਰਹਿ ਗਈ ਨਾ,
ਹਾਂਜੀ,
ਕਈਆਂ ਨੇ ਕੀਤੀਆਂ ਹੋਈਆਂ ਉੱਚੀਆਂ ਵੈਸੇ।
ਉੱਤੇ ਮੋਟਰ ਦੇ ਉੱਤੇ ਫਿਰ ਮੋਟਰ ਬੈਠ ਕੇ ਚੱਲੀ ਜਾਂਦੀ।
ਹਾਂ, ਐਂ ਐਂ ਕਰਨਾ ਪੈਣਾ ਜੀ, ਇਦਾਂ ਦਾ ਕੁਛ ਹੀ ਕਰਨਾ ਪੈਣਾ ਆ। ਤੇ ਖੂਹੀ ਦੇ ਵਿੱਚ ਵੜਨ ਦਾ ਬਹੁਤ ਵੱਡਾ ਮਨਜੋਤ ਰਿਸਕ ਆ ਵੀਰੇ।
ਨਾ ਰੇਸ ਸਰ
ਖੂਹੀ ਜਿਹੜੀ ਆ ਨਾ, ਜਦੋਂ ਥੱਲਿਓਂ ਹਾਂ ਸੇਮ ਪੈ ਕੇ ਤੇ ਉੱਤੋਂ ਇਕੱਠੀ ਹੋ ਸਕਦੀ ਆ, ਕੱਚੀਆਂ ਖੂਹੀਆਂ ਆ, ਮੋਟਰ ਖੁੱਲਣੀ
ਮੋਟਰ ਖੁੱਲਣੀ ਨਹੀਂ, ਉਹ ਮੋਟਰ ਖੁੱਲਣੀ ਨਹੀਂ।
ਖੁੱਲੂਗੀ ਜਦੋਂ ਨੜ ਨੰਗੇ ਹੋ ਗਏ ਨੇ, ਜਦੋਂ ਬੜੇ ਜੰਪ ਨਾ
ਮੁਸ਼ਕਲ ਜਿਹੀ ਆ।
ਉਹ ਸੇਮ ਜਦੋਂ
ਹਾਂ, ਉਹਦੇ
ਖੁੱਲਦੀ ਜਿਹੜੀ।
ਥੱਲੇ ਜਾਊਗੀ ਕਿਤੇ ਸਾਲ ਲੱਗੂ ਅੱਠ ਨੌ ਮਹੀਨੇ।
ਵਿੱਚ ਨਾ
ਹਾਂ, ਪੇ ਜਾ ਕੇ ਖੁੱਲੂ ਮੋਟਰ।
ਉਹਦੇ ਵਿੱਚ ਜ਼ਿਆਦਾ ਪਾਣੀ ਚੱਕਣ ਵਾਲੀ ਮੋਟਰ ਚਲਾ ਕੇ ਤੇ ਉਹਨੂੰ ਦੇਖਿਆ ਜਾ ਸਕਦਾ ਖੋਲ ਕੇ।
ਹਾਂ
ਵੈਸੇ ਨਟ ਤਾਂ ਖੁੱਲ ਜਾਣੇ ਆ ਛੇਤੀ, ਉਹ ਨਟ ਡੁੱਬੇ ਪਏ ਆ, ਪਰ ਉੱਥੇ ਤਾਂ ਪਾਣੀ ਬਹੁਤ ਆ, ਪੰਦਰਾਂ ਪੰਦਰਾਂ ਫੁੱਟ ਪਾਣੀ ਦੇ ਵਿੱਚ ਡੁੱਬੀਆਂ ਪਈਆਂ।
ਹੂੰ
ਚਲੋ ਦੇਖਦੇ ਆ ਬਾਕੀ ਪ੍ਰਮਾਤਮਾ।
ਬਹੁਤ ਬਹੁਤ ਭਰਾ ਸਾਡਾ ਪਹੁੰਚਾ। ਹਾਂ ਬਿਲਕੁਲ ਬਿਲਕੁਲ, ਇਹ ਭਰਾ ਸਾਡੇ ਪਹੁੰਚੇ ਆ ਅੱਜ ਬਲਜੀਤ ਸਿੰਘ, ਆਪਾਂ ਇਕੱਠੇ ਪੜ੍ਹੇ ਆ। ਆਪਾਂ ਇਧਰ ਬਾਪੂ ਜੀ ਹੁਣੀ ਲੈ ਕੇ ਪਹੁੰਚੇ ਆ ਸਟਾਰਟਰ। ਬਾਪੂ ਜੀ ਤੇਲ ਵਾਲਾ ਸਟਾਰਟਰ ਜੀ ਖਰਾਬ ਹੋ ਗਿਆ
ਹਾਂਜੀ, ਆ ਪਾਣੀ ਨਾਲ ਡੁੱਬਾ ਰਿਹਾ ਏ, ਪਾਣੀ ਨਾਲ ਘੋਲ ਕੇ ਤੇ।
ਨਾ, ਪਾਣੀ ਨਾਲ ਡੁੱਬਾ ਰਿਹਾ। ਆ ਜਾਓ ਆ ਜਾਓ, ਆ ਲੈ ਕੇ ਆਓ ਇੱਥੇ। ਬਲਜੀਤ ਆਇਆ ਸਟਾਰਟਰ ਇੱਕ ਹੋਰ ਦੇ ਸਟਾਰਟਰ ਥੱਲੇ ਰੱਖ ਦਿਓ, ਥੱਲੇ ਰੱਖੋ।
ਹਾਂਜੀ, ਦੇਖ ਲੈਂਦੇ ਜੀ ਖੋਲ ਕੇ। ਰੱਖ ਥੱਲੇ ਰੱਖ ਦਿਓ ਥੱਲੇ।
ਇਹਨਾਂ ਦਾ ਮੈਂ ਕਹਿੰਦਾ ਜਿਹੜਾ ਖਰਾਬ ਕੋ ਗਾਂਹ ਰਿਪੇਅਰ ਕੋ ਲਿਖ ਕੇ ਨਾ ਪਤਾ ਉਹ ਵੀ ਲਿਖ ਲੈਣ, ਨੋਟ ਕਰ ਲੈਣੇ।
ਹਾਂਜੀ, ਆਪਾਂ ਇਹਨਾਂ ਨੂੰ ਦੱਸ ਦਿੰਦੇ ਜਿੰਨੇ ਕੁ ਆਪਣੇ ਕੋਲ ਹੈਗੇ ਉਹਨੇ ਕੁ ਦੇ ਦਿੰਦੇ ਆ, ਬਾਕੀ ਮੰਗਾ।
ਆਹੋ, ਜੇ ਨਾ ਚੱਲਣੇ ਵਾਲਾ ਹੋਊਗਾ ਫਿਰ ਨਵਾਂ ਦੇਵਾਂਗੇ ਤੁਹਾਨੂੰ, ਠੀਕ ਹੈ। ਜੇ ਤਾਂ ਚੱਲਣੇ ਵਾਲਾ ਹੋਊਗਾ ਰਿਪੇਅਰ ਕਰਨਗੇ ਉਹ। ਠੀਕ ਠੀਕ ਹੈ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ।